ਰਦੇਵ ਸਿੰਘ ਜੀ ਕੀ ਗੱਲਬਾਤ ਹੋਈ ਆ ਜਿਹੜੇ ਤੁਹਾਡੇ ਪੁੱਤ ਨੇ ਪੁੱਤ ਨੇ ਤਿੰਨ ਤਨੋਂ ਸਮਾਨ ਲੈਣ ਗਏ ਫੇਰ ਪੜ ਮੁਰਸਲਾਂ ਦਾ ਕੰਮ ਕਰਦੇ ਸੀ ਉਧਰ ਬਾਉਸੀ ਆਉਂਦਿਆਂ ਜਦੋਂ ਕੰਗ ਨੰਗ ਕੰਗਾਂ ਦੇ ਰਾਹ ਦੇ ਵਿੱਚ ਵੱਜੀ ਉੱਥੇ ਟਰੈਕਟਰ ਦੇ ਵਿੱਚ ਮੌਕੇ ਤੇ ਮੌਤ ਹੋ ਗਈ ਟਰੈਕਟਰ ਵਾਲਾ ਭੱਜ ਗਿਆ ਤੇ ਹੋਈ ਕਿੰਨੇ ਜਾਣੇ ਸੀ ਦੋ ਜਾਣੇ ਸੀ ਤੁਹਾਡੇ ਪੁੱਤਰ ਦਾ ਕੀ ਨਾਮ ਸੀ ਕਾਛਦੀਪ ਸਿੰਘ ਦੂਜੇ ਮੁੰਡੇ ਦਾ ਗਜੰਟ ਸਿੰਘ ਜੀ ਤੁਹਾਡੇ ਪੁੱਤਰ ਦੀ ਕਿੰਨੀ ਉਮਰ ਸੀ 23 ਸਾਲ ਹੀ ਹੋ ਗਏ ਮਰਜੀ ਸੈਕਟਰੀ ਡਰਾਈਵਰ ਚਾਲਕ ਨੂੰ ਕੋਸਣੇ ਗ੍ਰਿਫਤਾਰ ਕਰ ਲਿਆ ਕਿ ਨਹੀਂ ਨਹੀਂ ਜੀ ਉਹਦੇ ਉਦੋਂ ਹੀ ਭੱਜ ਗਿਆ ਫਰਾਰ ਹੋ ਗਿਆ ਉਦੋਂ ਹੀ ਅੱਛੇ ਲਿਆਂਦੇ ਕੀ ਮੰਗ ਕਰਦੇ ਹੋ ਪ੍ਰੋਫੈਸ਼ਨ ਕੋ ਛਾਚਰ ਕੋ ਮੰਗ ਕਰਦੇ ਹੋ ਉਹਨੂੰ ਗ੍ਰਿਫਤਾਰ ਕੀਤਾ ਜਾਵੇ ਇਨਸਾਫ ਮਿਲੇ ਸਾਨੂੰ ਜੀ ਸੁੰਦਰ ਸਿੰਘ ਜੀ ਸੁੰਦਰ ਕੀ ਗੱਲ ਪਾ ਦਿਓ ਜਿਹੜੀ ਰਾਤੀ ਐਕਸੀਡੈਂਟ ਆ ਦੋ ਨੌਜਵਾਨਾਂ ਦੀ ਗਲਬਾਜੀਓ ਭਰਾ ਹੀ ਆਪਣਾ ਤੇ ਉਹ ਗਏ ਸੀ ਕਰਨਤਾ ਸਾਹਿਬ ਕੱਪੜੇ ਕੁੱਪੜੇ ਲੈਣ ਗਏ ਸੀ ਤੇ ਆਉਂਦੇ ਆ ਰਸਤੇ ਵਿੱਚ ਐਕਸੀਡੈਂਟ ਹੋਇਆ ਉਹਨਾਂ ਦਾ ਤੇ ਜਿਹੜਾ ਚਾਲਕ ਹੀ ਉਹ ਮਾਰ ਕੇ ਫਰਾਰ ਹੋ ਗਿਆ ਮੋਕੇ ਤੋਂ ਤੇ ਇਨਸਾਫ ਚਾਹੀਦਾ ਬਸ ਕੱਲਾ ਕੱਲਾ ਵਿਚਾਰਾ ਹੈਗਾ ਸੀ ਨਾਲ ਉਹ ਭਰਾ ਉਹਦਾ ਤੇ ਕਮਾਈ ਦਾ ਸਾਧਨ ਵਿਚਾਰਾ ਉਹ ਕਰਦਾ ਸਾਰਾ ਕੋਈ ਕਾਹਦੇ ਤੇ ਹੀ ਇਹ ਮੋਟਰਸਾਈਕਲ ਤੇ ਹੀ ਕਾਹਦੇ ਨਾਲ ਐਕਸੀਡੈਂਟ ਆ ਮੋਟਰਸਾਈਕਲ ਉਹ ਮਸ਼ੀਨ ਜਿਹੜੀ ਕਣਕਾਂ-ਕਣਕਾਂ ਨੂੰ ਦਿੰਦੀ ਨਹੀਂ ਸਪਰੇਅ ਸਪੁਰ ਕਰਦੀ ਉਹਦਾ ਨਾਮ ਹੈ ਵੀਰ ਦਾ ਨਾਮ ਕੀ ਵੀਰ ਦਾ ਏਜੰਟ ਆ ਜੀ ਤੇ ਵਿਆਹ ਹੈ ਜੀ ਹਾਂਜੀ ਵਿਆਹ ਹੈ ਜੀ ਕੀ ਮੰਗ ਕਰਦੇ ਹੋ ਮੰਗੇ ਹੋਏ ਨੇ ਪ੍ਰਸ਼ਾਸਨ ਤੋਂ ਕੇਵਲ ਬਸ ਇਨਸਾਫ ਚਾਹੀਦਾ ਵਿਚਾਰੇ ਨੂੰ ਕੋ ਕਿ ਉਹ ਕਮਾਈ ਦਾ ਸਾਧਨ ਵਿਚਾਰਾ ਉਹ ਹੀ ਇਹਦਾ ਵਿਚਾਰੇ ਘਰੇ ਉਦਾਂ ਹੀ ਮੇਰੇ ਵੀ ਵੇਲੇ ਕੰਮ ਕਰ ਕਰਦਾ ਹੈ ਜੀ ਕੰਮ ਜਿਹੜੀ ਮਸ਼ੀਨ ਚਲਾਉਂਦਾ ਹੈ ਜੀ ਥੋੜੇ ਦਿਨ ਹੋਇਆ ਆਇਆ ਹੈ ਜੀ ਕੰਮ ਤੋਂ ਕੰਪਨੀ ਜੀ ਕਿਤੇ